ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਅੱਛਾ ਜੀ, ਆਹ ਵੀਡੀਓ ਨਾਲ ਚੱਲਦਾ ਜਿਹੜਾ ਤੁਸੀਂ ਇਹ ਵੇਖ ਰਹੇ ਆ, ਮੈਨੂੰ ਕਿਸੇ ਭਰਾ ਨੇ ਲਿੰਕ ਸੈਂਡ ਕੀਤਾ ਸੀਗਾ ਇਹ, ਤੇ ਕਹਿੰਦਾ ਬਾਈ ਆਹ ਵੀਡੀਓ ਵੇਖੀਂ। ਮੈਂ ਵੇਖਿਆ, ਮੈਂ ਕਿਹਾ ਭਰਾਵਾ ਮੇਰਾ ਹੀ ਆ। ਤੇ ਜਦੋਂ ਮੈਂ ਕਮੈਂਟ ਪੜ੍ਹੇ, ਓਏ ਹੋਏ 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 ਹੋਏ, ਤੋਬਾ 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 ਤੋਬਾ, ਇੰਨੀਆਂ ਗਾਲਾਂ, ਇੰਨੀਆਂ ਗਾਲਾਂ। ਮੈਂ ਭਰਾਵੋ ਕੱਲ੍ਹ ਵੀ ਵੀਡੀਓ ਪਾਇਆ ਸੀਗਾ, ਉਹ ਜਿੱਦਾਂ ਉਹ ਕਹਿੰਦੇ ਹੁੰਦੇ ਆ ਨਾ ਕਿ ਜਿਹੜਾ ਅਸਲੀ ਗੁਨਾਹਗਾਰ ਆ, ਅਸਲੀ ਗੁਨਾਹਗਾਰ ਆ, ਹਨਾ। ਤੁਸੀਂ ਵੀ ਸ਼ਾਇਦ ਇਹ ਵੀਡੀਓ ਵੇਖ ਲਿਓ, ਮੈਂ ਤਾਂ ਵੈਸੇ ਡਿਲੀਟ ਕਰ ਦਿੰਦਾ ਹੁਣ, ਕੋਈ ਗੱਲ ਨਹੀਂ। ਮਤਲਬ ਜਿਹੜਾ ਅਸਲੀ ਗੁਨਾਹਗਾਰ ਆ ਨਾ, ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ। ਅੱਛਾ, ਜਿਹੜਾ ਗੁਨਾਹਗਾਰ ਨੂੰ ਫੜ ਕੇ ਲਿਆਉਣ ਵਾਲਾ ਸੀਗਾ, ਉਹਨੂੰ ਗਾਲਾਂ ਪੈ ਗਈਆਂ। ਜਦੋਂ ਗੁੱਸਾ ਆਉਂਦਾ, ਦੇਖੋ ਤੁਸੀਂ ਆਪ ਦੇਖੋ ਹਨਾ, ਗੁਰੂ ਸਾਹਿਬ ਨੂੰ ਮਤਲਬ ਉਹ ਕਿੰਨਾ ਗਲਤ ਬੋਲਿਆ ਉਹ, ਉੱਤੇ ਤਾਂ ਪ੍ਰਤੀਕਿਰਿਆ ਕਿਸੇ ਨੇ ਨਹੀਂ ਜਤਾਈ, ਕਿਸੇ ਨੇ ਵੀ ਨਹੀਂ ਜਤਾਈ। ਅੱਛਾ, ਉਸ ਮੁੰਡੇ ਦਾ ਨਾ ਇੱਕ ਹੋਰ ਵੀਡੀਓ ਆ, ਉਹ ਕਹਿੰਦਾ ਵੀ ਤੁਹਾਨੂੰ ਨਾ ਧਰਮ ਨਾਲ ਕੋਈ ਮਤਲਬ ਨਹੀਂ। ਉਸੇ ਮੁੰਡੇ ਦਾ ਵੀਡੀਓ ਆ, ਉਹਨੇ ਆਪਦੇ ਬੰਦਿਆਂ ਨੂੰ ਕਿਹਾ ਹਨਾ, ਕਹਿੰਦਾ ਤੁਹਾਨੂੰ ਧਰਮ ਨਾਲ ਕੋਈ ਮਤਲਬ ਨਹੀਂਗਾ ਤੇ ਸਾਡੇ ਨਬੀਆਂ ਨੂੰ ਕੋਈ ਕੁਛ ਵੀ ਮਰਜ਼ੀ ਕਹੀ ਜਾਵੇ। ਹੋ ਸਕਦਾ ਸਰਦਾਰ ਨੇ ਕਿਸੇ ਨੇ ਕਿਹਾ ਹੋਇਆ, ਕਿਸੇ ਸਰਦਾਰ ਨੇ ਕਿਹਾ ਜਾਂ ਕਿਸੇ ਨੇ ਕਿਹਾ, ਉਹ ਕਹਿੰਦਾ ਵੀ ਤੁਹਾਨੂੰ ਉਹਦੇ ਨਾਲ ਕੋਈ ਮਤਲਬ ਨਹੀਂਗਾ, ਲੇਕਿਨ ਜੇ ਕੋਈ ਤੁਹਾਡੀ ਅਣਖ ਨੂੰ ਵਕਾਰ ਦੇਵੇ ਤਾਂ ਫੇਰ ਤੁਹਾਨੂੰ ਗੁੱਸਾ ਆਉਂਦਾ। ਬਾਈ ਯਾਰ ਸੌਰੀ, ਇੱਕ ਹੱਥ 'ਚ ਮੇਰਾ ਮੋਬਾਈਲ ਫੜਿਆ ਹੋਇਆ ਨਹੀਂ, ਦੋਨੇ ਹੱਥ ਮੈਂ ਜੋੜਦਾ ਤੇ ਠੀਕ ਹੈ, ਮੈਂ ਲੀਕਾਂ ਵੀ ਕੱਢ ਦਿੰਦਾ ਨੱਕ ਦੇ ਨਾਲ। ਵੀ ਇੰਨੀ ਤਕਲੀਫ ਹੋਈ ਵੀ ਸਾਡੇ ਗੁਰੂ ਸਾਹਿਬਾਨਾਂ ਨੂੰ ਮਤਲਬ ਉਹ ਗਲਤ ਬੋਲਿਆ, ਉਹਨੂੰ ਕਿਸੇ ਨੇ ਕੁਝ ਨਹੀਂ ਕਿਹਾ, ਕੋਈ ਇੱਕਾ ਦੁੱਕਾ ਬੰਦੇ। ਹਾਂ, ਸੌਰੀ ਭਰਾਵੋ, ਗਾਂਹ ਤੋਂ ਕੋਈ ਵੀ ਇਦਾਂ ਕੋਈ ਬੋਲਦਾ ਨਾ ਕੁਛ ਵੀ, ਉਹ ਫਿਰ ਆਪਾਂ ਹੀ ਦੇਖਾਂਗੇ, ਫਿਰ ਆਪ ਹੀ ਵੇਖ ਲਾਂਗੇ ਬਾਈ, ਦੱਸਦੇ ਨਹੀਂ ਤੁਹਾਨੂੰ, ਤੁਹਾਨੂੰ ਨਹੀਂ ਦੱਸਦੇ ਗੇ। ਫਿਰ ਸਭ ਗਾਲਾਂ ਕੱਢੀ ਜਾਂਦੇ ਆ, ਉਹ ਵੀ ਮੈਨੂੰ ਆ ਪੇਜ ਨਾਲ ਨਾਲ ਉਹਦਾ ਵੀਡੀਓ ਚੱਲੀ ਜਾਂਦਾ ਹੈ, ਦੇਖ ਲਿਓ ਇਸ ਤੇ ਜਾ ਕੇ ਤੁਸੀਂ। ਯਾਰ ਕੀ ਹੋ ਗਿਆ ਸਾਨੂੰ? ਉਹਦੇ ਗੁਰੂ ਸਾਹਿਬਾਨਾਂ ਨੂੰ ਇੰਨੇ ਗੰਦੇ ਸ਼ਬਦ ਬੋਲੇ ਆ, ਠੀਕ ਆ, ਉਹਨੂੰ ਕਿਸੇ ਨੇ ਫਿੱਟ ਲਾਹਨਤ ਨਹੀਂ ਪਾਈ, ਠੀਕ ਆ। ਤੇ ਮੈਨੂੰ ਜੋ ਸਰਿਆ ਸਾਰਿਆਂ ਨੇ ਵੰਡਤਾ, ਸਾਰਿਆਂ ਨੇ ਦੇਗ ਦੇਤੀ ਮੈਨੂੰ ਵੀ ਤੂੰ ਖਾ ਲਾ, ਆਇੰਦਾ ਨਹੀਂ। ਸੌਰੀ, ਮੈਂ ਬਾਰ-ਬਾਰ ਸੌਰੀ ਮੰਗ ਰਿਹਾ ਵੀ ਭਾਈ। ਫਿਰ ਜਿੱਥੋਂ ਤੱਕ ਹੋਇਆ ਨਾ ਤੇ ਕਿਸੇ ਦੇ ਨਾਲ ਜੋ ਵੀ ਜਿੱਦਾਂ ਵੀ ਹੋਇਆ, ਫਿਰ ਜਿੰਨਾ ਕੁ ਹੋਇਆ ਫਿਰ ਆਪ ਹੀ ਨਿਬੜਾਂਗੇ। ਤੁਹਾਨੂੰ ਨਹੀਂ ਕੋਈ ਵੀ ਕਹਿੰਦਾ ਵੀ ਬਾਈ ਆਹ ਹੋ ਗਿਆ, ਉਹਨੇ ਐਂ ਕਿਹਾ, ਉਹਨੇ ਉਹ ਕਿਹਾ, ਹਨਾ? ਤੁਹਾਨੂੰ ਕੋਈ ਨਹੀਂ ਵੰਗਾਰਦਾ ਵੀ ਹਾਂ ਭਾਈ ਇੱਦਾਂ। ਬਾਕੀ ਇਹਦੇ ਵਾਸਤੇ ਇੱਕ ਸ਼ਬਦ ਬਹੁਤ ਸੋਹਣਾ, ਮੈਂ ਕਹਿਣਾ ਨਹੀਂਗਾ ਉਹ, ਕਿਉਂਕਿ ਮੈਨੂੰ ਪਤਾ ਗਾਲਾਂ ਤੋਂ ਇਲਾਵਾ ਤੁਸੀਂ ਕੁਛ ਨਹੀਂ ਦੇ ਸਕਦੇ ਹੈਗੇ, ਕੁਛ ਨਹੀਂ ਦੇ ਸਕਦੇ ਯਾਰ। ਸਾਡੀ ਨਾ ਵੱਡੀ ਉਪਲਬਧੀ ਹੈ ਇਹ ਵੀ ਕਮੈਂਟਾਂ 'ਚ ਆ ਕੇ ਗਾਲਾਂ ਕੱਢਣ ਲੱਗ ਪਓ। ਬਾਕੀ ਸਿੱਖ ਕੌਮ ਨੂੰ ਜੇ ਕਿਹਾ ਸੀ ਤਾਂ ਉਸ ਬੰਦੇ ਨੇ ਕਿਹਾ ਸੀਗਾ ਵੀ ਸਿੱਖ ਕੌਮ ਡਰਪੋਕ ਹੁੰਦੀ ਆ। ਉਹ ਸ਼ਬਦ ਮੈਂ ਬੋਲੇ ਸੀਗੇ ਵੀ ਸਿੱਖ ਕੌਮ ਡਰਪੋਕ ਹੁੰਦੀ ਆ, ਨਿਕੰਮੀ ਹੁੰਦੀ ਆ। ਇਹ ਮੈਂ ਨਹੀਂ ਕਹਿੰਦਾ, ਇਹ ਬੰਦਾ ਕਹਿੰਦਾ। ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ। ਬਸ ਯਾਰ ਮੈਨੂੰ ਇੰਨਾ ਦੱਸ ਦਿਓ ਵੀ ਉਹਨੂੰ ਕਿਸੇ ਨੇ ਕੁਛ ਕਿਉਂ ਨਹੀਂ ਕਿਹਾ, ਮੈਨੂੰ ਹੀ ਗਾਲਾਂ ਕਿਉਂ ਕੱਢੀਆਂ, ਮੈਨੂੰ ਹੀ ਕਿਉਂ ਗਾਲਾਂ ਕੱਢੀਆਂ? ਠੀਕ ਆ। ਬਾਕੀ ਮੈਂ ਸਾਰੇ ਭਰਾਵਾਂ ਤੋਂ ਮੈਂ ਗਲਤੀ ਮਾਫੀ ਮੰਗਦਾ ਇਸ ਗੱਲ ਦੀ ਵੀ ਫਿਰ ਆਪ ਹੀ ਨਜਿੱਠਾਂਗੇ। ਬਲਾਕਾ ਸਿੰਘ ਵਾਂਗੂ ਕੋਈ ਤੁਹਾਨੂੰ ਜਾ ਕੇ ਰਾਜਸਥਾਨ 'ਚ ਨਹੀਂ ਦੱਸਦਾ ਗਾ, ਤੁਹਾਨੂੰ ਪੰਜਾਬ 'ਚ ਆ ਕੇ ਨਹੀਂ ਕੋਈ ਦੱਸਦਾ ਗਾ ਵੀ ਇੱਦਾਂ ਹੋ ਗਿਆ। ਠੀਕ ਆ। ਬਲਾਕਾ ਸਿੰਘ ਸੀ ਨਾ, ਉਹ ਜਦੋਂ ਮੱਸਾ ਰੰਗੜ ਹੁੰਦਾ ਸੀਗਾ ਤੇ ਮੱਸਾ ਰੰਗੜ ਉਹ ਦਾਰੂਆਂ ਪੀਣੀਆਂ, ਹੁੱਕੇ ਪੀਣੇ, ਹੈ ਨਾ, ਹਰਿਮੰਦਰ ਸਾਹਿਬ ਦੇ ਵਿੱਚ। ਤੇ ਉੱਥੇ ਬਲਾਕਾ ਸਿੰਘ ਆਇਆ ਮੱਥਾ ਟੇਕਣ ਵਾਸਤੇ, ਸਿੰਘ ਸਰਦਾਰ ਸੀਗਾ, ਠੀਕ ਆ। ਤੇ ਉਹਨੇ ਦੇਖਿਆ ਵੀ ਇਹ ਕੀ ਚੱਲ ਰਿਹਾ ਪ੍ਰੋਗਰਾਮ, ਹੈ ਨਾ। ਤੇ ਉਹਨੇ ਦੇਖਿਆ ਵੀ ਸਿੱਖ ਕਿੱਥੇ ਲੱਭਣਗੇ ਮੈਨੂੰ, ਬੁੱਢਾ ਜੌੜ। ਉੱਥੇ ਜਾ ਕੇ ਉਹਨੇ ਦੱਸਿਆ ਤੇ ਉਹ ਕਹਿੰਦੇ ਵੀ ਤੂੰ ਉੱਥੇ ਲੜ ਕੇ ਕਿਉਂ ਨਹੀਂ ਮਰਿਆ, ਹੈ ਨਾ। ਉਹ ਕਹਿੰਦੇ ਵੀ ਜੇ ਉਹ ਮਤਲਬ ਇੱਦਾਂ ਕਰ ਰਿਹਾ ਸੀਗਾ ਵੀ ਤੂੰ ਲੜ ਕੇ ਕਿਉਂ ਨਹੀਂ ਮਰਿਆ ਗਾ। ਉਹ ਕਹਿੰਦਾ ਵੀ ਜੇ ਮੈਂ ਉੱਥੇ ਲੜ ਕੇ ਮਰ ਜਾਂਦਾ ਤੇ ਤੁਹਾਨੂੰ ਆ ਕੇ ਕੌਣ ਦੱਸਦਾ, ਹੈ ਨਾ। ਤੇ ਚਲੋ ਉਹ ਤਾਂ ਉਦੋਂ ਦਾ ਟਾਈਮ ਸੀ ਜਾਂ ਕਿਵੇਂ ਵੀ ਸੀਗੀ, ਮਤਲਬ ਉਹਨੂੰ ਲਾਹਨਤਾਂ ਪਾਈਆਂ ਵੀ ਮੈਂ ਵੀ ਆਪਣੇ ਆਪ ਨੂੰ ਸੋਚਦਾ ਸੀ ਵੀ ਬਲਾਕਾ ਸਿੰਘ ਵਾਂਗੂ ਦੱਸੀਏ, ਹੈ ਨਾ ਜੀ। ਅੱਛਾ ਜੀ, ਤੇ ਫੇਰ ਉੱਥੇ ਜਾ ਕੇ ਜਦੋਂ ਉਹਨਾਂ ਨੇ ਦੱਸਿਆ ਤੇ ਫੇਰ ਖਾਲਸੇ ਉੱਠੇ, ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਕਹਿੰਦੇ ਵੀ ਠੀਕ ਆ। ਰਾਤੋਂ ਰਾਤ ਪਹੁੰਚ ਗਏ ਫਿਰ ਅੰਮ੍ਰਿਤਸਰ ਗੁਰੂ ਘਰ ਜਿੱਥੇ ਹੋ ਰਿਹਾ ਸੀ। ਬਾਕੀ ਅੱਗੇ ਸਟੋਰੀ ਦਾ ਤੁਹਾਨੂੰ ਪਤਾ ਹੀ ਆ, ਹੈ ਨਾ। ਤੇ ਹੁਣ ਹੋਰ ਕੀ ਗੱਲ ਕਵਾਂ ਮੈਂ, ਫੇਰ ਦੁਬਾਰਾ ਮਾਫੀ ਮੰਗ ਲੈਂਦਾ, ਹੋਰ ਇਹੀ ਹੋ ਸਕਦਾ ਆ। ਠੀਕ ਹੈ ਜੀ। ਤੇ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ ਇਸ ਨੂੰ। ਭਰਾਵੋ, ਆਪਾਂ ਕੁਛ ਨਹੀਂ ਬੋਲਦੇ, ਸਰਲੀਨ ਮਰ ਜਾਵੇ, kanchan kumari ਮਰ ਗਈ, ਕੋਈ ਟੈਨਸ਼ਨ ਨਹੀਂ ਮੈਨੂੰ, ਇਸ ਨਾਲ ਕੋਈ ਟੈਨਸ਼ਨ ਨਹੀਂ। ਪਰ ਮੈਨੂੰ ਤਾਂ ਮਤਲਬ ਇਸ ਤਰ੍ਹਾਂ ਗਲਤ ਲੱਗਾ ਵੀ ਜਿੱਦਾਂ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਗੱਡੀ ਦਾ ਮੇਰੀ ਦਾ ਐਕਸੀਡੈਂਟ ਹੋਇਆ, ਗਲਤੀ ਮੇਰੀ ਆ, ਕੰਪਨੀ ਨੇ ਮੇਰੇ ਪੈਸੇ ਵੀ ਕੱਟ ਲਏ, ਉੱਤੋਂ ਲਾਇਸੈਂਸ ਵੀ ਮੰਗੀ ਜਾਂਦੀ ਆ। ਮਤਲਬ ਲਾਇਸੈਂਸ 'ਤੇ ਤਾਂ ਉਹਨਾਂ ਦਾ ਕੋਈ ਹੱਕ ਨਹੀਂ ਨਾ, ਠੀਕ ਆ। ਮੈਂ ਤਾਂ ਇੰਨੀ ਕੁ ਗੱਲ ਆ ਵੀ ਜਿਹੜੀ ਗੱਲ ਹੁੰਦੀ ਆ ਉਹ ਗੱਲ ਕਰੀਦੀ ਆ। ਤੇ ਵੀਡੀਓ ਮੇਰਾ ਪਿਆ ਆ, ਸਭ ਤੋਂ ਪਹਿਲਾਂ ਮੈਂ ਹੀ ਵੀਡੀਓ ਪਾਇਆ ਸੀਗਾ ਬਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਮੈਂ ਹੀ ਕਿਹਾ ਸੀ ਬਾਈ ਸਿਰਾ ਕਰਾਤਾ, ਠੀਕ ਆ। ਲੇਕਿਨ ਜਦੋਂ ਮੈਨੂੰ ਪਤਾ ਲੱਗਾ ਨਾ ਵੀ ਮੋਬਾਈਲ ਲੈ ਗਿਆ ਖੋਹ ਕੇ ਬਾਈ, ਤੇ ਯਾਰ ਮੈਨੂੰ ਫਿਰ ਭੈੜਾ ਲੱਗਾ। ਮੈਂ ਕਿਹਾ ਨਹੀਂ ਯਾਰ, ਪਾਸਪੋਰਟ ਵੀ ਲਏ, ਮੋਬਾਈਲ ਵੀ ਖੋਹ ਕੇ ਲੈ ਗਿਆ। ਉਹ ਪੇਜ ਆ ਜਿਹੜੇ ਹਜੇ ਤੀਕ ਉਹ ਵੀ ਚੱਲੀ ਜਾਂਦੇ ਆ, ਉਹ ਵੀ ਡਿਲੀਟ ਨਹੀਂ ਕੀਤੇ ਗਏ। ਫਿਰ ਮੈਨੂੰ ਦੁੱਖ ਹੋਇਆ, ਠੀਕ ਆ। ਕਈ ਵਾਰ ਹੋ ਜਾਂਦਾ ਆ, ਐਵੇਂ ਹੋ ਜਾਂਦਾ ਆ ਵੀ ਸਾਨੂੰ ਕੋਈ ਕੁਛ ਕਵੇ ਨਾ ਤਾਂ ਮਤਲਬ ਸਾਨੂੰ ਗੁੱਸਾ ਆਉਂਦਾ, ਵੀ ਸਾਡੇ ਪਿਓ ਨੂੰ ਕੋਈ ਕੁਛ ਕਵੇ ਤਾਂ ਕੋਈ ਗੱਲ ਨਹੀਂ, ਵੀ ਸਾਨੂੰ ਕਿਸੇ ਨੇ ਕੁਛ ਕਹਿ ਤਾ, ਜਿੱਦਾਂ ਮੈਂ ਕਹਿ ਤਾ ਹੈ ਨਾ, ਵੀ ਇਹ ਸਾਡਾ ਜੀ ਫੁੱਫੜ ਆ, ਹੈ ਨਾ, ਵੀ ਸਾਨੂੰ ਇਸ ਗੱਲ ਤੋਂ ਗੁੱਸਾ ਆਇਆ। ਵੈਸੇ ਮੇਰੇ ਨਾਲ ਹੋਰ ਬੰਦੇ ਬਹੁਤ ਰਹਿੰਦੇ ਆ, ਪਾਕਿਸਤਾਨੀ ਭਰਾ ਹੈਗੇ ਆ, ਤੇ ਕਦੇ ਇੱਦਾਂ ਦਾ ਨਹੀਂ ਹੋਇਆ ਗਾ, ਕਦੇ ਇੱਦਾਂ ਦਾ ਨਹੀਂ ਹੋ ਗਿਆ। ਉਹ ਬੰਦਾ ਇੱਦਾਂ ਦਾ, ਹੁਣ ਕੀ ਪਤਾ ਉਹਦੀ ਸੋਚ ਕਿਵੇਂ ਆ, ਕਿਵੇਂ ਮਤਲਬ ਕਿਉਂ, ਹੈ ਨਾ। ਬਾਕੀ ਕੋਈ ਗੱਲ ਨਹੀਂ, ਵੀਡੀਓ ਬਹੁਤ ਵੱਡਾ ਹੋ ਗਿਆ, ਜਿਉਂਦੇ ਰਹੋ। Okay, bye, thank you.